ਲੋ ਵੀ ਮਿੱਤਰੋ, ਪਹਿਲਾਂ ਹੋ ਜੋ ਕਾਇਮ। 60 ਦੇ ਮਿੰਨੀ ਨੇ ਤਾਂ ਇੰਨੇ ਇੰਨੇ ਡੂੰਘੇ ਹਨਾ ਕੇਵਲ ਆ ਪਏ ਨੇ, ਇੰਨੇ ਇੰਨੇ ਡੂੰਘੇ ਲਾਏ ਨੇ। 60 ਦੇ ਮਿੰਨੀ ਨੇ ਵੀ ਫੁੱਲ ਜ਼ੋਰ ਲਾਇਆ, ਉਹਦਾ ਖੜਾਤਾ ਸਾਵੇਂ ਲਿਆ ਕੇ, ਉਹ ਖੜਾ। ਤੇ ਹੁਣ 911 ਆ ਗਿਆ, ਕਹਿੰਦੇ 90 ਹਾਰਸ ਪਾਵਰ ਕਰਿਆ ਹੋਇਆ ਮਿੱਤਰੋ। ਇਹ ਕੱਢੂਗਾ ਧਰਤੀ ਦੀ ਹਿੱਕ ਚੋਂ ਪਾਣੀ। ਦੇਖ, ਦੇਖ, ਬਹਿ ਗਿਆ। 60 ਦਾ ਮਿੰਨੀ ਚ ਹੈਗਾ ਸੀ ਜ਼ੋਰ ਓਏ। ਹੈਂ? ਉਹ ਤਾਂ ਤੁਰਦਾ ਸੀ, ਮੇਰੇ ਵਾਲਾ ਪਾੜਦਾ ਸੀ ਹਨਾ। ਇਹਦਾ ਹੋਸ਼ ਹੀ ਰਹਿ ਗਏ। ਕੀ ਗੱਲ ਹੋਈ? ਦੋ ਚ ਉਹ ਤਾਂ ਤਿੰਨਾਂ ਤੇ ਚੱਲਦਾ ਸੀ। ਉਹ ਬਾਹਲਾ ਬੜਾ ਬਚਾਇਆ ਹੋਇਆ ਉਹਦਾ ਕਾਲਜਾ। ਇਹ ਡੂੰਘੇ ਤਾਂ ਲਾਉਂਦਾ ਨਹੀਂ ਓਏ। ਥੱਲੇ ਦੇਖੀ, ਉਧਰ 60 ਦੇ ਮਿਨੀ ਦੇ ਦਿਖਾਊਂ। ਇਹ ਕੀ ਗੱਲ ਹੋ ਗਈ? ਸੀਰੇ ਨੂੰ ਕਹਿ ਹੌਲ ਹੌਲ ਲੋਟ ਕਰ ਦੁਬਾਰੇ ਇਹਨਾਂ ਨੂੰ। ਡੰਡਾ ਡੁੰਡਾ ਕੱਸ। ਉਹਦਾ ਬਾਹਲੇ ਡੂੰਘੇ ਜਾਂਦੇ ਸੀ। ਉਹ ਅੜ ਗਿਆ। ਡੰਡਾ ਢਿੱਲਾ ਕਰੋ ਓਏ। ਡੰਡਾ ਢਿੱਲਾ ਕਰਨਾ ਪਊ ਲਖਵਿੰਦਰ। ਉਹ ਡੰਡਾ ਢਿੱਲਾ ਕਰੀ ਕੇਵਲ। ਬਹੁਤ ਆ। ਦੇਖ 911 ਕੀ ਕਹਿੰਦਾ। ਓਏ ਹੋਏ। ਹੋਰ ਬਾਈ, ਹੋਰ ਆ 911। ਆ ਪਹਿਲਾਂ ਸੋਨਾਲੀਕਾ ਦੇ ਕੱਢੀ ਹੋਇਆ ਤਖਤੇ ਥੱਲੋਂ। ਦੇਖ, ਉਹ ਵੀ ਫੁੱਲ ਜ਼ੋਰ ਲਾਉਂਦਾ ਸੀ ਟਰੈਕਟਰ ਹਨਾ। ਫੇਰ ਬਾਹਲੇ ਡੂੰਘੇ ਜਾਣਗੇ ਨਾ, ਬਾਹਲੇ ਡੂੰਘੇ ਜਾਣਗੇ। ਦੇਖ ਓਏ। ਡੰਡਾ ਲਿਆਉਂਦਾ ਉਹ, ਅਮਰੀਕ ਨੂੰ ਕਹਿਤਾ। 911 ਡੰਡਾ ਲਿਆ।
ਹੁਣ ਪਤਾ ਲੱਗੂ। ਆਉਂਦਾ, ਲੈ ਕੇ ਆਉਂਦਾ। ਗਿਆ ਨਾ, ਜਿਵੇਂ 90 ਹਾਰਸ ਪਾਵਰ ਆ ਨਾ।
ਲੀਵਰ ਨੂੰ ਹੱਥ ਬਾਹਲੇ ਮਾਰਦਾ ਯਾਰ। ਮੈਨੂੰ ਵੀ ਦਿਖਾ ਦੇ ਯੂਟਿਊਬਰ ਨੂੰ। ਆਹੋ, ਆਹ ਤਾਂ ਸੋਨਾਲੀਕਾ ਵੱਧ ਲਾਉਂਦਾ ਸੀ ਯਾਰ ਤੂੰ। ਇਹਨੂੰ ਡੰਡਾ ਡੁੰਡਾ ਕਸੋ ਬਾਈ ਇਹਦਾ, ਜਾਂ ਕੋਈ ਹੱਲ ਕਰੋ। ਓਏ, ਇਹਨੂੰ ਕਹਿ ਤੋਰਾ ਘਟਾਈਂ ਓਏ।
ਲੋ ਵੀ ਮਿੱਤਰੋ, ਇੱਕ ਪਾਸੇ ਚੱਲੀ ਜਾਂਦਾ 855 98 ਮਾਡਲ ਰੋਟਾਵੇਟਰ ਤੇ ਇੱਧਰ ਟੋਏ ਕਾਹਦੇ ਪੱਟੇ ਪਏ ਨੇ, ਬੁੱਝੋ ਮਿੱਤਰੋ, ਦੱਸੋ ਕਮੈਂਟਾਂ 'ਚ। ਐਡੇ ਐਡੇ ਟੋਏ, ਇੰਨਾ ਉੱਚਾ ਵਾਹਣ ਕਿਵੇਂ ਕਰਤਾ? ਤਲੀ ਤਾਂ ਆ ਸੀ, ਉੱਚਾ ਇੰਨਾ ਕਰਤਾ। ਪਲਾਊ ਹਲ ਹੁੰਦੇ ਨੇ ਕਿ ਕਿਹੜੇ ਹੁੰਦੇ ਨੇ, ਪਲਟਾਊ ਹਲ ਹੁੰਦੇ ਨੇ, ਦੱਸੋ ਕਮੈਂਟਾਂ 'ਚ। ਆਹ ਆਉਂਦਾ 5911, ਇਹ ਲਈ ਆਉਂਦਾ ਹਲ।
ਇਹ ਤੋਂ ਪਹਿਲਾਂ ਪਾਇਆ ਸੀ ਸੋਨਾਲੀਕਾ, ਉਹਦੇ ਵੀ ਵਿੱਚ ਵੀਡੀਓ ਲਾਵਾਂਗੇ। ਵਾਹਣ ਦੇ ਥੱਲੋਂ ਪੀਲੀ ਮਿੱਟੀ ਕੱਢਤੀ, ਦੇਖ ਲਓ। ਦੇਖ, 911 ਹੈ, ਖੱਤਾ ਵੱਢਦਾ ਹੁੰਦਾ ਹੈ। ਦੇਖ, ਦੇਖੋ, ਪੈਂਦੀ ਹੈ ਧੱਕ।